ਲਿਆ ਕਰੋ, ਫਿਰ ਤੁਹਾਨੂੰ ਯਾਦ ਆਉਣ ਲੱਗ ਜਾਣਾ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁੱਖੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਪੈਂਦਾ, ਤਹਿਸੀਲ ਜੀ ਦਾ। ਇਹਨਾਂ ਵੀਰਾਂ ਅੱਗੇ ਵੀਡੀਓ ਬਣਾਈ ਸੀ ਜੇ ਆਪਾਂ ਵੀਰਾਂ ਕੋਲ ਜਰਸੀ ਗਾਵਾਂ ਹੁੰਦੀਆਂ, ਪਰ ਹੁੰਦੀਆਂ ਬੜੀ ਕੁਆਲਿਟੀ ਵਾਲੀਆਂ। ਅੱਜ ਵੀ ਇਹਨਾਂ ਕੋਲ ਤਿੰਨ ਚਾਰ ਦੇ ਲਗਭਗ ਗਾਵਾਂ ਸੇਲ ਆ। ਤੇ ਆਓ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ ਜੀ ਕਿੱਦਾਂ?
ਬਹੁਤ ਵਧੀਆ ਜੀ, ਤੁਸੀਂ ਦੱਸੋ ਜੀ।
ਚਲੋ ਵਧੀਆ ਸਰ, ਕਿਵੇਂ ਰਿਹਾ ਫਿਰ?
ਹਾਂਜੀ। ਹਾਂ, ਬਹੁਤ ਵਧੀਆ ਵੀਰੇ, ਰਿਸਪੌਂਸ ਮਿਲਿਆ, ਬਹੁਤ ਫੋਨ ਆਏ ਆਪਾਂ ਨੂੰ।
ਵੇਖ ਗਿਆ ਜੀ, ਵੇਖ ਗਿਆ।
ਹਾਂਜੀ ਹਾਂਜੀ ਹਾਂਜੀ।
ਚਲੋ ਚਲੋ, ਮਾਲ ਵੀ ਚੰਗੇ ਨਾਲੇ ਇੱਕ ਹੈ ਜਰਸੀ ਹੈ ਨਾ ਜੀ।
ਹਾਂ ਵਹਿੜਾਂ ਵੀਰੇ, ਹਾਂ ਇੱਕ ਹੈ ਜਰਸੀ, ਵਹਿੜਾਂ ਵੀ ਚੰਗੀਆਂ ਸੀ ਵੀਰੇ ਮੰਨ ਲਓ।
ਹਾਂ, ਇਹਦਾ ਬੜਾ ਫਰਕ ਪੈਂਦਾ ਜੀ।
ਹਾਂਜੀ।
ਚਲੋ, ਅੱਜ ਵੀ ਜੀ ਕਹਿੰਦੇ ਫਿਰ?
ਅੱਜ ਵੀਰੇ ਵਹਿੜਾਂ ਤਾਂ ਪੰਜ ਸੀ ਆਪਣੇ ਕੋਲੇ, ਦੋ ਪਹਿਲਾਂ ਚਲੇ ਗਈਆਂ ਹੁਣ, ਇੱਕ ਉਹ ਵੀ ਵਹਿੜ ਸੇਲ ਹੋ ਗਈ, ਦੋ ਵਹਿੜਾਂ ਰਹਿ ਗਈਆਂ ਹੁਣ ਆਪਣੇ ਕੋਲੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ, ਦੋ ਹੀ ਰਹਿ ਗਏ।
ਹਾਂ, ਦੋ ਹੀ ਰਹਿ ਗਈਆਂ ਜੀ।
ਚਲੋ ਦੱਸੋ ਫਿਰ ਇਹਦੇ ਬਾਰੇ।
ਹਾਂਜੀ।
ਇਹ ਸੂਈ ਹੈ ਜੀ?
ਇਹ ਵਹਿੜ ਵੀਰੇ ਦੂਜੇ ਸੂਏ ਕੱਲ ਸ਼ਾਮ ਸੂਈ ਆ, ਮਗਰ ਵੱਛਾ ਵੀਰੇ ਇਹਦੇ।
ਹਾਂਜੀ ਹਾਂਜੀ, ਠੀਕ ਆ।
ਜਿਹੜਾ ਪਹਿਲੇ ਸੂਏ ਦਾ ਵੀਰੇ ਮਾਲਕ ਨੇ ਆਪਾਂ ਨੂੰ ਦੁੱਧ ਦੱਸਿਆ ਅਠਾਰਾਂ ਤੋਂ ਉੱਨੀ ਕਿਲੋ।
ਅੱਛਾ ਜੀ,
ਬਾਕੀ ਕੋਈ ਵੀ ਵਹਿੜ ਹੈ ਨਾ, ਅਗਲਾ ਆਪਦੀ ਸਮਝ ਨਾਲ ਲੈ ਲਵੇ, ਥਣਾਂ ਦੀ ਆਪਣੀ ਗਾਰੰਟੀ ਹੋਊਗੀ।
ਬਿਲਕੁਲ ਬਿਲਕੁਲ ਜੀ, ਬਿਲਕੁਲ ਠੀਕ ਆ। ਤੇ ਬੱਚਾ ਮਰ ਗਿਆ ਆ ਗਿਆ ਜੀ?
ਹਾਂਜੀ। ਮਗਰ ਵੱਛਾ ਵੀਰੇ ਇਹਦੇ।
ਖੋਲੋ।
ਹਾਂਜੀ।
ਲਓ ਜੀ ਦੇਖੋ ਹੁਣ ਇਸ ਟਾਈਮ ਦੁੱਧ ਸਹੀ ਕਿੰਨਾ ਜੀ?
ਇਹ ਵੀਰੇ ਰਾਤ ਹੀ ਸੂਈ, ਹੁਣ ਸੁਬਾਹ ਸੱਤ ਸੱਤ ਕਿਲੋ ਬੋਲਾ ਕੱਢਿਆ, ਲੇਵਾ ਜ਼ਿਆਦਾ ਸੀ ਵੀ ਹੌਲੀ ਕੀਤੀ ਆ।
ਬੋਲਾ ਹੀ ਬੋਲਾ ਹੀ ਆ ਨਾ ਜੀ। ਹਾਂਜੀ ਹਾਂ, ਠੀਕ ਆ।
ਬਾਕੀ ਗਾਂ ਦਾ ਢਾਂਚਾ ਦੇਖ ਲਓ ਵੀ ਕਿੰਨੀ ਵੱਡੀ ਆ,
ਨਹੀਂ ਚੰਗੀ ਵੈੜ ਵੱਡੀ ਹੈ, ਪੰਜਾਬ ਵਾਲੀ ਹੈ ਜੀ। ਲਓ ਵੇਖੋ ਕਰਾ ਜੀ, ਕਰ ਸਕਦੀ ਬਾਈ ਜੀ ਤੁਹਾਡੇ ਫਿਰ ਇਹਨੇ ਵੇਖਿਆ ਜੀ ਨਾ ਦੁੱਧ ਦੀਆਂ ਪਾਈਪਾਂ ਪੁੱਪਾਂ ਬਹੁਤ ਆ।
ਫੁੱਲ ਵੱਡੀ ਪੰਜਾਬ ਦੀ।
ਹਾਂ, ਚੁਆਈ ਚੋ ਵਧੀਆ ਬਸ ਠੀਕ ਆ।
ਚਵਾਈ ਇੱਕ ਨੰਬਰ ਹੈ ਜੀ।
ਆ ਜਾਓ, ਲਿਆਓ ਲਿਆਓ, ਬਸ ਠੀਕ ਹੈ। ਚਲੋ ਹਜੇ ਬੈਠ ਨੇ ਲੱਪ ਲੁੱਪ ਮਾਰਾ ਬੰਨਾ ਪੂਰਾ ਹਜੇ ਬੈਠ ਨੇ। ਆ ਜਾਓ, ਚਲੋ। ਹਾਂਜੀ
ਮੁੱਲ ਵੀਰੇ ਇਹਦਾ ਬਿਲਕੁਲ ਜਾਇਜ਼ ਹੀ ਹੋਊਗਾ, ਜਿਹੜੀ ਲੈਣ ਦੇਣ ਬਵੰਜਾ ਹਜ਼ਾਰ ਦੀ ਵੈੜ ਦੇ ਦਾਂਗੇ ਆਪਾਂ, ਵਿੱਚੋਂ ਛੋੜ ਕਰ ਦਾਂਗੇ, ਕਰਨ ਨੂੰ ਪਚਵੰਜਾ ਸੱਠ ਕਰ ਲਈਏ, ਪਰ ਬਵੰਜਾ ਹਜ਼ਾਰ ਦੀ ਵੈੜ ਦੇ ਦਾਂਗੇ,
ਬਿਲਕੁਲ ਜਾਇਜ਼ ਜੀ। ਛੋੜ ਹੀ ਕਰੋਗੇ? ਛੋੜ ਕਿੰਨੀ ਕਰ ਦੋਗੇ?
ਹਜ਼ਾਰ ਰੁਪਈਆ ਛੋੜ ਕਰ ਦਾਂਗੇ ਵੀਰੇ। ਕੋਈ ਗੱਲ ਕੱਦ ਦੇਖ ਲਓ, ਮੰਨ ਲਾ ਮੈਂ ਬਰੋਬਰ ਖੜ ਕੇ ਦਿਖਾ ਦਿੰਦਾ, ਨਹੀਂ ਨਹੀਂ ਯਾਰ ਵੱਡੀ ਵੈੜ ਆ ਵੀ, ਛੋਟੀ ਜਰਸੀ ਨਹੀਂ ਮੰਨ ਲਾ ਅਗਲਾ ਕਹਿ ਸਕਦਾ।
ਚਲੋ ਜਾਣ ਦਿਓ। ਨਹੀਂ ਠੀਕ ਆ, ਹਾਂ ਨਹੀਂ ਨਹੀਂ ਵੱਡੀ ਬੈੜ ਹੈ ਜੀ, ਵੱਡੀ ਬੈੜ ਹੈ। ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਬਾਕੀ ਸੱਤ ਕਿਲੋ ਬੋਲਾ ਕੱਢ ਕੇ ਸਾਫ਼ ਕੀਤੀ ਹੋਈ ਆ ਵੀਰੇ ਆਪਣੀ।
ਹਾਂਜੀ ਹਾਂਜੀ ਹਾਂ, ਪਰ ਕਰ ਜਣਾ ਫਿਰ ਬੈੜ ਦੇ ਦੁੱਧ ਨੇ ਇਹ ਗੱ- ਹਾਂਜੀ ਢਾਂਚਾ ਵੱਡਾ ਬਿਲਕੁਲ।
ਹਾਂਜੀ ਹਾਂਜੀ ਹਾਂਜੀ। ਢਾਂਚਾ ਵੱਡਾ ਜੀ, ਢਾਂਚਾ ਵੱਡਾ ਮੰਨ ਲਓ। ਹਾਂਜੀ।
ਇਹ ਜੀ
ਇਹ ਵੈੜ ਨੇ ਵੀਰੇ ਦੂਜੇ ਸੂਏ ਸੂਣਾ ਵਾ, ਗੱਭਣ ਆਈ, ਦਿਨ ਲਾਊਗੀ, ਮੰਨ ਕੇ ਚਲੋ ਵੀ ਹਫ਼ਤੇ ਤੋਂ ਦਸ ਦਿਨ ਲੈ ਜਾਣੇ ਵੈੜ ਨੇ।
ਅੱਛਾ ਗੱਭਣਾ। ਹਾਂਜੀ ਠੀਕ ਆ, ਇਹ ਵੀ ਲੈ ਜਾਓ ਟਾਈਮ ਬੈੜ ਵੀ।
ਹਾਂ ਦਸ ਦਿਨ ਜੀ। ਦੁੱਧ ਦੱਸਿਆ ਵੀਰੇ ਆਪਾਂ ਨੂੰ ਚੌਦਾਂ ਕਿਲੋ ਮਗਰਲੇ ਸੂਏ ਦਾ।
ਹਾਂਜੀ ਹਾਂਜੀ ਠੀਕ, ਇਹ ਵੀ ਖੋਲੋ।
ਹਾਂਜੀ।
ਚਲੋ ਇਹ ਵੀ ਖੋਲੋ ਜੀ। ਪਿਓਰ ਜਰਸੀ ਆ ਗਿਆ ਨਾ ਜੀ।
ਜਰਸੀ ਦੇ ਕੁਆਲਿਟੀ ਬਹੁਤ ਚੰਗੀ ਬੂਥੀ ਆ ਵੈੜ ਦੀ, ਕੰਨ ਕੁੰਨ ਬਹੁਤ ਸੋਹਣਾ।
ਹਾਂ ਕੁਆਲਿਟੀ ਬਹੁਤ ਆ ਗਈ ਬਿਲਕੁਲ, ਛੋਟਾ ਕੰਨ ਨਾਲੇ। ਹੂੰ ਆਨੇ ਨੇ ਬਾਹਰ ਨਿਕਲੇ ਪੂਰੇ। ਆ ਦਿਖਾਇਆ ਮਣਾ ਮੂੰਹ ਮਾ। ਚਲੋ ਲਿਆਓ।
ਵੈੜਾ ਵੈਸੇ ਤੁਸੀਂ ਚੰਗੇ ਕੁਆਲਿਟੀ ਕੱਢ ਕੇ ਲੈ ਕੇ ਆਉਂਦੇ ਹਨਾ।
ਵੈੜ ਨਹੀਂ ਮਾੜੀ ਲਈ ਵੀਰੇ, ਸਾਡੀ ਬਾਤ ਚੰਗੀ ਲਈ ਮੰਨ ਲਓ।
ਚੰਗਾ। ਹਾਂਜੀ ਆ, ਬਿਲਕੁਲ ਜੀ ਬਿਲਕੁਲ, ਚਾਹੀਦਾ ਵਧੀਆ ਹੀ ਆ।
ਹਾਂਜੀ,
ਹੂੰ ਹੂੰ ਹਾਂਜੀ।
ਇਹ ਵੱਛੀ ਦਾ ਬਿਆਲੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ ਵੀਰੇ।
ਬਿਆਲੀ ਕਿੰਨਾ ਜੀ?
ਹਾਂਜੀ ਵੀਰੇ, ਨੈਟ ਚਾਲੀ ਦੀ ਦੇ ਦਾਂਗੇ, ਦੋ ਹਜ਼ਾਰ ਮਾਨ ਕਰ ਦਾਂਗੇ ਮੰਨ ਲਓ ਆਪਾਂ।
ਚਾਲੀ ਹਜ਼ਾਰ ਚਲੋ ਜਾ, ਠੀਕ ਆ।
ਹਾਂਜੀ,
ਇਹ ਇਹ ਵੇਖੀਆਂ ਫਿਰ।
ਇਹ ਬੈਗੀ ਵੀਰੇ।
ਬਸ ਠੀਕ ਹੈ। ਦੇਖੋ ਜੀ ਦੋ ਵੈੜਾਂ, ਆਓ ਇੱਥੇ ਚੁਆਈ ਕਰਕੇ ਚੈੱਕ ਕਰਕੇ ਲੈ ਜਾਓ, ਕਿ ਨਹੀਂ ਬਾਈ ਜੀ?
ਹਾਂ ਬਿਲਕੁਲ ਬਿਲਕੁਲ, ਜੇ ਨਹੀਂ ਵੀ ਆਉਣਾ ਵੀਰੇ ਕਿਸੇ ਭਰਾ ਨੇ ਵੀ ਹਨਾ, ਤੇ ਥਣਾਂ ਦੀ ਆਪਣੀ ਗਾਰੰਟੀ ਹੋਊਗੀ, ਭਾਵੇਂ ਅਗਲਾ ਗੱਡੀ 'ਚ ਖੜੀ ਦੇ ਥਣ ਦੇਖ ਲਵੇ, ਜੇ ਥਣ 'ਚ ਕੋਈ ਚੱਕਰ ਹੋਊਗਾ ਗੱਡੀ ਦਾ ਕਿਰਾਇਆ ਵੀ ਆਪਣਾ ਹੋਊਗਾ।
ਆਹ ਪੂਰੀ ਤਸੱਲੀ ਨਾਲ ਖਰੀਦੋ। ਹਾਂਜੀ ਹਾਂਜੀ ਬਿਲਕੁਲ। ਹਾਂਜੀ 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 ਹਾਂਜੀ
ਬਾਕੀ ਚਲੋ ਜਿਹੜਾ ਦੁੱਧ ਲੈਣਾ ਅਗਲੇ ਨੇ ਆਪਦੀ ਸੇਵਾ ਦਾ ਲੈ ਲਵੇ। ਠੀਕ ਹੈ ਜੀ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂਜੀ, ਨੰਬਰ ਵੀਰੇ ਸਤਾਨਵੇਂ ਅੱਠ ਇੱਕ ਦੋ ਤਿੰਨ ਨੌਂ ਜ਼ੀਰੋ, ਸਤਾਨਵੇਂ ਅੱਠ ਇੱਕ ਦੋ ਤਿੰਨ ਨੌਂ ਜ਼ੀਰੋ, ਪਿੰਡ ਸੁੱਖੇ ਵਾਲਾ ਵੀਰੇ ਆਪਣਾ, ਜੀਰੇ ਤੋਂ ਪੰਜ ਪੈ ਜਾਂਦਾ ਜੀ, ਮੋਗੇ ਤੋਂ ਵੀਹ ਕਿਲੋਮੀਟਰ ਵਾਟ ਪੈ ਜਾਂਦਾ ਜੀ।
ਨੰਬਰ ਜੀ? ਹਾਂਜੀ ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।